ਨਿਰਨਾ ਰਿਸ਼ਪਾਲ ਸਿੰਘ ਜੀ ਮੈਮਲੋੜ ਕੋ ਰਹਿਣ ਵਾਲਾ ਕੰਮ ਕੀ ਕਰਦੇ ਆ ਜੀ ਆਪਾ ਕੰਮ ਐਲੈਕਟ੍ਰੋਮੈਡੀਸਿਨ ਡਾਕਟਰ ਦਾ ਕੰਮ ਕਰਦਾ ਓਕੇ ਡਾਕਟਰ ਸਾਹਿਬ ਕੀ ਪ੍ਰੋਬਲਮ ਸੀ ਤੁਹਾਨੂੰ ਬੋਡੀ ਸਰਵਿਸ ਵਰਤਨ ਤੋਂ ਪਹਿਲਾਂ ਜੀ ਮੇਰੇ ਨਾਲ 2018 ਦੇ ਵਿੱਚ ਸਾਈਡ ਕਾ ਪੇਨ ਹੋ ਗਈ ਸੀ ਕਾਫੀ ਜ਼ਿਆਦਾ ਅੱਛਾ ਜੀ ਤਾਂ ਕੁਝ ਮੈਂ ਮੈਡੀਸਿਨ ਪਹਿਲਾਂ ਐਲੋਪੈਥਿਕ ਵੀ ਲਈ ਅੱਛਾ ਜੀ ਇਹਦਾ ਫਰਕ ਨਹੀਂ ਪਿਆ ਫਿਰ ਉਸ ਤੋਂ ਬਾਅਦ ਮੈਂ ਮੈਡੀਸਿਨ ਹੋਰ ਵੀ ਦੇਸੀ ਦਵਾਈ ਲਈ ਉਹਨਾਂ ਦਾ ਫਰਕ ਪੈ ਠੀਕ ਹੈ ਉਸ ਤੋਂ ਬਾਅਦ 2022 ਦੇ ਵਿੱਚ ਫੇਰ ਦੁਬਾਰਾ ਨੇ ਪਰਮ ਉਹ ਹੀ ਸੈਟ ਕਰੀਆ ਇਹ ਜਿਵੇਂ ਇੱਕ ਲੱਕ ਤੋਂ ਲੈ ਕੇ ਪੈਰ ਤੱਕ ਹੁੰਦੀ ਉਹ ਹੀ ਲੱਤ ਦਰਦਾ ਨਾ ਜੀ ਲੱਕ ਤੋਂ ਉੱਪਰੋਂ ਲੈ ਕੇ ਨੀਚੇ ਤੱਕ ਤੇ ਪੈਰ ਮੇਰਾ ਜਿਹੜੀ ਲੱਤ ਸੀ ਉਹ ਥੱਲੇ ਥੱਲੇ ਸੁੰਨ ਸੀ ਅੱਛਾ ਜੀ ਸੁੰਨ ਰਹਿੰਦੀ ਸੀ ਸਾਰੀ ਲੱਤ ਸੁੰਨ ਰਹਿੰਦੀ ਸੀ ਤੁਹਾਡੀ ਬਾਕੀ ਮੈਂ ਵੈਸੇ ਠੀਕ ਹੋ ਗਿਆ ਸੀ ਕੁਝ ਮੈਂ ਆਪਣੀ ਮੈਡੀਸਨ ਉਹ ਪੈਥੀ ਦੀ ਜੋ ਇਲੈਕਟ੍ਰੋ ਦਾ ਕਰਦੇ ਹੋ ਕੰਮ ਹਾਂ ਜੀ ਨਾਲ ਮੇਰਾ ਸੈੱਟ ਹੋ ਗਿਆ ਉਸ ਤੋਂ ਬਾਅਦ ਪ੍ਰੋਬਲਮ ਇਹ ਜਿਹੜੀ ਸੁੰਨਪਣਾ ਸੀ ਸੁੰਨ ਲੱਤ ਉਹ ਨਹੀਂ ਸੈੱਟ ਹੋ ਰਹੀ ਸੀ ਅੱਛਾ ਜੀ ਤਾ ਮੈਨੂੰ ਪਤਾ ਲੱਗਿਆ ਕਿ ਮੇਰੇ ਕੋ ਦੋਸਤ ਨੇ ਉਹਨਾਂ ਨੇ ਅੱਛਾ ਵੀ ਇੱਕ ਪੈਕ ਲਓ ਜੀ ਇਹਦੇ ਨਾਲ ਤੁਹਾਡੇ ਵੀ ਸਰੀਰ ਦੀ ਸਫਾਈ ਕਰਾਓ ਦੀ ਸਫਾਈ ਕਰਾਓ ਹਾਂਜੀ ਥਾਇਰੋਇਡ ਵਗੈਰਾ ਵੀ ਸਹੀ ਨਾਲ ਨਾਲ ਅੱਛਾ ਜੀ ਤਾਂ ਮੈਂ ਉਸੇ ਤਸਰੀਬ ਦੀ ਸਫਾਈ ਵਾਸਤੇ ਮੈਂ ਉਹ ਸ਼ੁਰੂਆਤ ਕੀਤੀ ਠੀਕ ਹੈ ਜੀ ਮੈਂ 50 ਦਿਨ ਦਾ ਉਹ ਜੋ ਅਸੀਂ ਬੋਡੀ ਸਰਵਿਸ ਸੁਦਾ ਜੋ ਉਸ ਦੀ ਸਸਤ ਨੂੰ ਮਿਲਿਆ 50 ਦਿਨ ਦਾ ਵਰਤ 50 ਦਿਨ ਦਾ 50 ਉਹ ਮੈਂ ਉਹਦੇ ਨਾਲ ਮੇਰੇ ਲੱਥ ਜਿਹੜੀ ਉਹ ਬਿਲਕੁਲ ਠੀਕ ਹੋ ਗਈ ਥੱਲੇ ਪੈਰ ਪੈਰ ਥੋੜਾ ਜਿਹਾ ਅਜੇ ਸੁੰਨ ਹੈ ਮਲੱਕ ਤੋਂ ਲੈ ਕੇ ਗਿੱਟੇ ਤੱਕ ਜੀ ਪੂਰਾ ਕਲੀਅਰ ਹੋ ਗਿਆ ਕੱਲਾ ਪੈਰ ਥੋੜਾ ਜਿਹਾ ਸੁੰਨ ਰਹਿ ਗਿਆ ਪੈਰ ਸੁੰਨ ਰਹਿ ਗਿਆ ਮਲਸਤੀ ਕੇ ਪੈਸੀ ਰਿਜ਼ਲਟ ਤੁਹਾਨੂੰ ਆ ਪੈਰ ਸੁੰਨ ਹੈ ਸੈੱਟ ਆ ਗਿਆ ਹਾਂਜੀ ਹਾਂਜੀ ਓਕੇ ਲੱਖਾਂ ਲੋਕ ਡਾਕਟਰ ਸਾਹਿਬ ਤੁਹਾਡੀ ਵੀਡੀਓ ਦੇਖਣਗੇ ਹਾਂਜੀ ਕੀ ਸਲਾਹ ਦੇਣਾ ਚਾਹੋਗੇ ਸਰੀਰ ਦੀ ਸਫਾਈ ਬਾਰੇ ਮੈਂ ਕਹਿੰਦਾ ਜੀ ਵੀ ਜਿਹੜਾ 5 ਦਿਨ 50 ਦਿਨ ਦਾ ਜਿਹੜਾ ਸਰਵਿਸ ਪੈਕ ਹੈ ਜੀ ਸਰਵਿਸ ਪੈਕ ਆ ਇਹ ਜ਼ਰੂਰ ਵਰਤਣਾ ਚਾਹੀਦਾ ਆਪਣੇ ਸਰੀਰ ਦੀ ਜੋ ਸਾਰੀ ਸਫਾਈ ਹੋਏਗੀ ਤੇ ਇੱਕ ਹਰ ਪਰਸਨ ਨੂੰ ਵਰਤਣਾ ਚਾਹੀਦਾ ਹੈ چاہے ਉਹ ਬਿਲਕੁਲ ਠੀਕ ਹੀ ਹੋਵੇ ਤਾਂ ਵੀ ਵਰਤੇ ਜਾ ਸਕਦਾ ਹੈ ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ ਜੀ